ਹੈ। ਕਹਿੰਦੇ ਵੀ ਮੇਰੇ ਫਾਦਰ ਸਾਹਿਬ ਡਰਿੰਕ ਕਰਦੇ ਸੀ ਜ਼ਿਆਦਾ, ਜਿਹਦੇ ਕਰਕੇ ਉਹ ਛੇਤੀ ਚਲੇ ਗਏ ਇਸ ਦੁਨੀਆ ਤੋਂ, ਤੇ ਕਹਿੰਦੇ ਮੈਂ ਹੁਣ ਹੱਥ ਨਹੀਂ ਲਾਉਂਦਾ ਸ਼ਰਾਬ ਨੂੰ।
ਪੰਜਾਬੀ ਕਲਾਕਾਰ Rajvir Jawanda ਇਸ ਵਕਤ ਫੋਰਟਿਸ ਹਸਪਤਾਲ ਵਿੱਚ ਦਾਖਲ ਨੇ, ਆਈਸੀਯੂ ਵਿੱਚ ਨੇ। ਇਸ ਵਕਤ ਲਗਾਤਾਰ ਉਹਨਾਂ ਦੇ ਕਰੀਬੀ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ, ਦੁਆਵਾਂ ਕਰ ਰਹੇ ਨੇ। ਇਸ ਵਕਤ ਉਹਨਾਂ ਦੇ ਕਰੀਬੀ ਦੋਸਤ ਮੇਰੇ ਨਾਲ ਰੇਸ਼ਮ ਅਨਮੋਲ ਜੀ ਮੌਜੂਦ ਨੇ। ਰੇਸ਼ਮ ਜੀ, ਤੁਹਾਨੂੰ ਕੋਈ ਜਾਣਕਾਰੀ ਮਿਲੀ ਹੈ ਉਹਨਾਂ ਦੀ ਸਿਹਤ ਬਾਰੇ ਹੁਣ ਤੱਕ?
ਹਾਂਜੀ, ਮੇਰੀ ਅ, ਕਨਵਰ ਬਾਈ ਨਾਲ ਮੈਸੇਜ ਤੇ ਗੱਲਬਾਤ ਹੋਈ ਹੈ ਤੇ ਮੈਂ ਮੈਨੂੰ ਯਕੀਨ ਨਹੀਂ ਹੋ ਰਿਹਾ, ਕਈ ਮੇਰੇ ਵਰਗੇ ਮੂਰਖ ਸੋਸ਼ਲ ਮੀਡੀਆ ਤੇ ਏ ਆਈ ਨਾਲ ਫੋਟੋ ਐਡਿਟ ਕਰਕੇ ਗਲਤ ਅਫਵਾਹਾਂ ਫੈਲਾ ਰਹੇ ਨੇ। ਮੈਂ ਰਿਕੁਐਸਟ ਕਰਦਾ ਉਹਨਾਂ ਨੂੰ ਕਿ ਪਲੀਜ਼ ਕਿਸੇ ਦੇ ਦੁੱਖ ਦਾ ਮਜ਼ਾਕ ਨਾ ਬਣਾਓ। ਉਹਨਾਂ ਦੀ ਫੈਮਿਲੀ ਤੇ, ਮਾਤਾ ਜੀ ਤੇ, ਬੱਚਿਆਂ ਦੀ ਬੱਚਿਆਂ ਤੇ, ਚਾਹੁਣ ਵਾਲਿਆਂ ਤੇ ਕੀ ਬੀਤਦੀ ਹੋਏਗੀ। ਤੇ ਹਜੇ ਉਹਨਾਂ ਦੀ ਅ, ਤਬੀਅਤ ਉਨੀ ਖਰਾਬ ਨਹੀਂ ਹੈਗੀ, ਅਜੇ ਸਰਵਾਈਵ ਕਰ ਰਹੇ ਨੇ, ਲੜ ਰਹੇ ਨੇ ਜ਼ਿੰਦਗੀ ਮੌਤ ਦੇ ਨਾਲ, ਪਰ ਜਿੱਦਾਂ ਦੀ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਇਹ ਬੜੀ ਗਲਤ ਗੱਲ ਹੈ।
ਰੇਸ਼ਮ ਜੀ, ਜਿਸ ਤਰ੍ਹਾਂ ਨਾਲ ਇਹ ਜਾਣਕਾਰੀ ਸਾਹਮਣੇ ਆਈ ਕਿ ਅਵਾਰਾ ਪਸ਼ੂ ਕਾਰਨ ਇਹ ਹਾਦਸਾ ਵਾਪਰਿਆ, ਇਹ ਸਿਰਫ ਪੰਜਾਬ ਦੀ ਨਹੀਂ, ਇਹ ਪੂਰੇ ਦੇਸ਼ ਦੀ ਹੀ ਸਮੱਸਿਆ ਹੈ, ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਨੂੰ ਅ, ਜਿੱਥੋਂ ਤੱਕ ਇਨਫੋਰਮੇਸ਼ਨ ਮਿਲੀ ਹੈ ਕਿ ਅਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੋਇਆ, ਤੇ ਮੈਂ ਪਰਸਨਲੀ ਪਹਿਲਾਂ ਵੀ ਮੈਂ ਇੱਕ ਗਾਣਾ ਬਣਾਇਆ ਸੀਗਾ ਚਲਾਨ, ਇਸ ਗੱਲ ਨੂੰ ਲੈ ਕੇ, ਲੋਕਾਂ ਨੇ ਸੁਣਿਆ ਨਹੀਂ, ਪਰ ਉਹ ਮੈਂ ਚਾਹੁੰਦਾ ਇੱਦਾਂ ਦਾ ਕਾਨੂੰਨ ਹੋਣਾ ਚਾਹੀਦਾ। ਅਵਾਰਾ ਪਸ਼ੂਆਂ, ਆਪਾਂ ਟੋਲ ਟੈਕਸ ਵੀ ਦੇ ਰਹੇ ਹਾਂ, ਕਈ ਥਾਵਾਂ ਤੇ ਕਾਊ ਸੈਸ ਦੇ ਨਾਂ ਤੇ ਅਵਾਰਾ ਪਸ਼ੂਆਂ ਦਾ ਟੈਕਸ ਵੀ ਡੀਜ਼ਲ ਪੈਟਰੋਲ ਤੇ ਲਿਆ ਜਾਂਦਾ, ਉਹ ਪੈਸਾ ਕਿੱਥੇ ਜਾ ਰਿਹਾ? ਇੱਦਾਂ ਦਾ ਕਾਨੂੰਨ ਬਣਨਾ ਚਾਹੀਦਾ, ਜਿਹੜੇ ਇਲਾਕੇ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਕੋਈ ਡੈਥ ਹੁੰਦੀ ਹੈ, ਕੋਈ ਮਿਸ ਹੈਪਨਿੰਗ ਹੁੰਦੀ ਹੈ, ਲੋਕਲ ਪ੍ਰਸ਼ਾਸਨ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ। ਇੱਦਾਂ ਦਾ ਕਾਨੂੰਨ ਬਣਨਾ ਚਾਹੀਦਾ। ਵਰਲਡ ਵਾਰ 'ਚ ਇੰਨੇ ਲੋਕੀ ਨਹੀਂ ਮਰੇ ਜਿੰਨੇ ਸਾਡੇ ਦੇਸ਼ 'ਚ ਐਕਸੀਡੈਂਟ ਤੇ ਅਵਾਰਾ ਪਸ਼ੂਆਂ 'ਚ ਮਰ ਜਾਂਦੇ ਆ। ਇਹ ਬਹੁਤ ਵੱਡਾ ਦੁਖਾਂਤ ਹੈ, ਜਿਹਦੇ ਪਾਸੇ ਸਾਨੂੰ ਤੇ ਸਾਡੀਆਂ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ।
Rajvir Jawanda ਕੁੜਤੇ ਚਾਦਰੇ ਲਈ, ਟਰਬਨ ਸਟਾਈਲ ਦੇ ਲਈ ਜਾਣੇ ਜਾਂਦੇ ਇੱਕ ਅਜਿਹਾ ਨੌਜਵਾਨ ਜੋ ਇੱਕ ਸਿੱਖੀ ਨੂੰ ਵੀ ਚੰਗੀ ਤਰੀਕੇ ਪ੍ਰਮੋਟ ਕਰਦੇ ਆ, ਪੰਜਾਬੀਅਤ ਨੂੰ ਵੀ, ਆਪਣੇ ਵਿਰਸੇ ਨਾਲ ਜਿਹੜੇ ਬਹੁਤ ਘੱਟ ਹੁੰਦੇ ਆ ਜੇ ਅੱਜ ਦੇ ਸਮੇਂ ਵਿੱਚ ਨੌਜਵਾਨ ਇਹ, ਤੇ ਤੁਸੀਂ ਤਾਂ ਉਹਨਾਂ ਦੇ ਕਰੀਬੀ ਰਹੇ ਹੋ, ਤੁਸੀਂ ਉਹਨਾਂ ਦੀ ਕੋਈ ਜੋ ਬਹੁਤ ਅਜਿਹੀ ਗੱਲ ਜੋ ਲੋਕਾਂ ਨੂੰ ਵੀ ਨਹੀਂ ਪਤਾ ਇਸ ਸਮੇਂ ਕਰਨਾ ਚਾਹੋ?
ਇੱਕ ਤਾਂ ਜਦੋਂ ਆਪਾਂ ਕਿਸਾਨੀ ਅੰਦੋਲਨ ਦੇ ਵਿੱਚ ਸੀਗੇ, ਹੈ ਨਾ, ਮੇਰੇ ਨਾਲ ਗਰਾਊਂਡ ਜ਼ੀਰੋ ਤੇ ਬਾਈ ਕਨਵਰ ਗਰੇਵਾਲ, ਰਾਜਵੀਰ, ਮੈਂ ਇਕੱਠੇ, ਹੈ ਨਾ, ਝਾੜੂ ਲਾਣਾ, ਲੰਗਰਾਂ ਦੀ ਸੇਵਾ ਕਰਨੀ ਲਗਾਤਾਰ ਇੱਕ ਸਾਲ ਟਾਈਮ ਟੂ ਟਾਈਮ ਜਾ ਕੇ। ਦੂਜੀ ਗੱਲ, ਜਦੋਂ ਇਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਆ ਤਾਂ ਮੈਂ ਕਾਫੀ ਟਾਈਮ ਬਾਈ ਨਾਲ ਸਪੈਂਡ ਕੀਤਾ, ਤੇ ਉਦੋਂ ਇਹਨੇ ਪਬਲਿਕਲੀ ਵੀ ਇਹ ਗੱਲ ਐਕਸੈਪਟ ਕੀਤੀ ਹੈ, ਕਹਿੰਦੇ ਵੀ ਮੇਰੇ ਫਾਦਰ ਸਾਹਿਬ ਡਰਿੰਕ ਕਰਦੇ ਸੀ ਜ਼ਿਆਦਾ, ਜਿਹਦੇ ਕਰਕੇ ਉਹ ਛੇਤੀ ਚਲੇ ਗਏ ਇਸ ਦੁਨੀਆ ਤੋਂ, ਤੇ ਕਹਿੰਦੇ ਮੈਂ ਹੁਣ ਹੱਥ ਨਹੀਂ ਲਾਉਂਦਾ ਸ਼ਰਾਬ ਨੂੰ। ਇਹ ਇੱਕ ਬਹੁਤ ਵੱਡਾ ਮੈਸੇਜ ਹੈ ਯੂਥ ਦੇ ਲਈ ਵੀ, ਉਹਨਾਂ ਦੀ ਆਪਣੀ ਲਾਈਫ ਲਈ ਵੀ। ਔਰ ਤੀਜੀ ਗੱਲ ਹੈ, ਜਦੋਂ ਆਪਾਂ ਲਾਈਵ ਗਾਇਕੀ ਦੀ ਗੱਲ ਕਰਦੇ ਹਾਂ, ਗਾਣੇ ਹਿੱਟ ਬਹੁਤ ਲੋਕਾਂ ਦੇ ਅੱਜ ਕੱਲ੍ਹ, ਪਰ ਅਖਾੜਾ ਲਾਉਣ ਵਾਲੇ ਪੰਜ ਸੱਤ ਹੀ ਆਰਟਿਸਟ ਨੇ ਟੌਪ ਦੇ, ਜਿਨ੍ਹਾਂ ਚੋਂ ਇੱਕ ਨਾਂ ਰਾਜਵੀਰ ਬਾਈ ਦਾ ਹੈ। ਹਮੇਸ਼ਾ ਇਹਨਾਂ ਨੇ ਫੋਕ ਆਊਟਫਿਟਸ, ਟਰਬਨ ਤੇ ਸਾਫ ਸੁਥਰੀ ਗਾਇਕੀ ਉਹਨੂੰ ਪ੍ਰਮੋਟ ਕੀਤਾ ਹੈ। ਤੇ ਸਾਡਾ ਤਾਂ ਦਿਲ ਫੇਰ ਦੁਆ ਕਰ ਰਿਹਾ ਕਿ ਇਹਨਾਂ ਦੇ ਹਜ਼ਾਰਾਂ ਲੋਕਾਂ ਨੇ ਇਹਨਾਂ ਨੂੰ ਅਰਮਾਨ ਸਜਾਏ ਹੋਣੇ ਇਸ ਸਾਲ ਵੀ, ਕਿਉਂਕਿ ਸਾਡੀ ਬੁਕਿੰਗ ਛੇ ਮਹੀਨੇ ਤੋਂ ਸ਼ੁਰੂ ਹੋਈ ਹੋਈ ਹੈ ਵੈਡਿੰਗ ਦੀ। ਮੇਰਾ ਵੀ ਇੱਕ ਤਰੀਕ ਦਾ ਸ਼ੋਅ ਹੈ ਪਹਿਲਾਂ, ਤੇ ਉਹਨਾਂ ਦੀ ਵੀ ਦੁਆਵਾਂ ਨੇ, ਉਹਨਾਂ ਦਾ ਵੀ ਦਿਲ ਕਰ ਰਿਹਾ ਜਿਨ੍ਹਾਂ ਨੇ ਸੁਪਨੇ ਸਜਾਏ ਹੋਣਗੇ ਕਿ ਸਾਡੇ ਵਿਆਹ ਤੇ ਆ ਕੇ ਜਵੰਦਾ ਸਾਨੂੰ ਨਚਾਏ, ਖੁਸ਼ੀਆਂ ਵੰਡੇ। ਤੇ ਸਾਰੇ ਰਲ ਕੇ ਆਪਾਂ ਦੁਆ ਕਰ ਰਹੇ ਹਾਂ ਕਿ ਉਹ ਖੁਸ਼ੀਆਂ ਆਪਾਂ ਸੈਲੀਬ੍ਰੇਟ ਕਰੀਏ, ਸਾਨੂੰ ਚੰਗੀ ਖਬਰ ਮਿਲੇ ਤੇ ਭਰਾ ਸਾਡਾ ਹੱਸਦਾ ਵਸਦਾ ਸਾਨੂੰ ਨਜ਼ਰ ਆਵੇ।
ਬਹੁਤ ਸਾਰੇ ਚਾਹਣ ਵਾਲੇ ਇੱਥੇ ਵੀ ਪਹੁੰਚ ਰਹੇ ਨੇ, ਕੱਲ੍ਹ ਇੱਥੇ ਹੀ ਰੋਂਦੇ ਹੋਏ, ਅਰਦਾਸਾਂ ਕਰਦੇ ਹੋਏ ਵੀ ਨਜ਼ਰ ਆਏ, ਤਾਂ ਉਸ ਤੋਂ ਹੀ ਅੰਦਾਜ਼ਾ ਹੁੰਦਾ ਹੈ ਕਿ ਕਿੰਨਾ ਪਿਆਰ ਲੋਕ ਉਹਨਾਂ ਨੂੰ ਕਰਦੇ ਨੇ।
ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਆ। ਜਿੱਦਾਂ ਹੁਣ ਪਹਿਲਾਂ ਕਿਸਾਨੀ ਅੰਦੋਲਨ 'ਚ, ਹੁਣ ਫਲੱਡਾਂ ਦੇ ਵਿੱਚ ਸਾਰੀ ਮਿਊਜ਼ਿਕ ਇੰਡਸਟਰੀ ਨੇ ਜਿੱਦਾਂ ਸਾਡੀ ਹੈਲਪ ਕੀਤੀ ਹੈ, ਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਮੈਂ ਜਦੋਂ ਗਰਾਊਂਡ ਜ਼ੀਰੋ ਤੇ ਪਹੁੰਚਿਆ ਸੀ ਸਭ ਤੋਂ ਪਹਿਲਾਂ ਮੈਨੂੰ ਵੀ ਰਾਜਵੀਰ ਦਾ, ਕਨਵਰ ਬਾਈ ਦਾ, ਆਲਮੋਸਟ ਸਾਰੀ ਇੰਡਸਟਰੀ ਨੇ ਅਪਰੋਚ ਕੀਤਾ ਸੀ, ਤੂੰ ਗਰਾਊਂਡ ਜ਼ੀਰੋ ਤੇ ਆਪਾਂ ਦੂਰ ਆ, ਵੀ ਕੋਈ ਵੀ ਹੈਲਪ ਚਾਹੀਦੀ ਹੈ ਸਾਨੂੰ ਦੱਸ ਦਿਓ। ਤਾਂ ਬੜਾ ਪ੍ਰਾਊਡ ਫੀਲ ਹੁੰਦਾ ਮੈਨੂੰ ਆਪਣੀ ਇੰਡਸਟਰੀ ਤੇ, ਰਾਜਵੀਰ ਵਰਗੇ ਵੀਰਾਂ ਤੇ, ਜਿਹੜੇ ਚੰਗੇ ਇਨਸਾਨ ਵੀ ਨੇ ਔਰ ਅੱਛੇ ਲਾਈਵ ਸਿੰਗਰ ਵੀ ਨੇ ਔਰ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਵੀ ਨੇ।
ਬਹੁਤ ਸ਼ੁਕਰੀਆ ਰੇਸ਼ਮ ਅਨਮੋਲ ਜੀ। ਅਹ ਤਾਂ ਰੇਸ਼ਮ ਅਨਮੋਲ ਜੀ ਜੋ ਉਹਨਾਂ ਦੇ ਕਰੀਬੀ ਅਹ ਇਹ ਦੱਸਦੇ ਹੋਏ ਨਜ਼ਰ ਆਏ, ਜੋ ਉਹਨਾਂ ਦੇ ਇਹ ਕਰੀਬੀ ਹੈ, ਅਹ ਕਿਵੇਂ ਉਹ ਹੜ੍ਹਾਂ ਦੌਰਾਨ, ਕਿਸਾਨੀ ਅੰਦੋਲਨ ਦੇ ਦੌਰਾਨ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਸਨ, ਜੋ ਅੱਜ ਦੇ ਯੂਥ ਨੂੰ ਬਹੁਤ ਜ਼ਰੂਰੀ ਹੈ। ਤੇ ਉੱਥੇ ਅਹ ਟਰਬਨ ਨੂੰ ਤੇ ਨਾਲ ਹੀ ਕੁੜਤੇ ਚਾਦਰੇ ਨੂੰ ਜਿਵੇਂ ਪ੍ਰਮੋਟ ਕੀਤਾ, ਇਸ ਕਾਰਨ ਹੀ ਵੱਡੀ ਗਿਣਤੀ ਵਿੱਚ ਉਹਨਾਂ ਦੇ ਫੈਨਸ ਨੇ, ਲੋਕ ਉਹਨਾਂ ਨੂੰ ਪਿਆਰ ਕਰਦੇ ਨੇ ਤੇ ਅਰਦਾਸ ਕਰ ਰਹੇ ਨੇ, ਦੁਆਵਾਂ ਕਰ ਰਹੇ ਨੇ ਕਿ ਜਲਦ ਤੋਂ ਜਲਦ Rajvir Jawanda ਠੀਕ ਹੋ ਜਾਣ। ਕੈਮਰਾ ਪਰਸਨ ਰਾਜਵਿੰਦਰ ਦੇ ਨਾਲ ਨੀਲਮ ਸ਼ਰਮਾ।